ਵਧੀਆ ਰੇਟ ਤੇ ਵਧੀਆ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਕੋਠੀ ਵੀ ਪਸੰਦ ਆਊਗੀ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ ਅੱਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਕੋਲੇ ਕੋਠੀ, ਘਰ, ਮਕਾਨ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ, ਕਿਸੇ ਵੀ ਏਰੀਆ 'ਚ, ਪਿੰਡ, ਸ਼ਹਿਰ ਜਿੱਥੇ ਵੀ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ। ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਚੈਨਲ ਦਾ ਵੱਟਸਅੱਪ ਨੰਬਰ ਹੈ ਜੀ ਇਹ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਦਸ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਿਹੜੀ ਕੋਠੀ ਇਹ ਬਣੀ ਹੋਈ ਹੈ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਬਿਲਕੁਲ ਨਵੀਂ ਕੋਠੀ ਹੈ ਜੀ, ਨਵੀਂ ਤਿਆਰ ਹੋਈ ਹੈ ਤੇ ਸਾਰਾ ਕੁਝ ਵਧੀਆ ਗਾ। ਇਹਨਾਂ ਨੇ ਬਹੁਤ ਸੋਹਣੀ ਕੋਠੀ ਹੈ ਜਿਹੜੀ ਆਪਦੀ ਤਿਆਰ ਕਰਵਾਈ ਹੋਈ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ ਗਾ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਵਧੀਆ ਖੁੱਲੀ ਡੁੱਲੀ ਲੋਬੀ ਮਿਲ ਜੂਗੀ, ਬਾਹਰੋਂ ਖੁੱਲੀ ਡੁੱਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਗੱਡੀ ਵਗੈਰਾ ਜੇ ਖੜਾਉਣੀ ਆ ਤਾਂ ਵਧੀਆ ਆਰਾਮ ਨਾਲ ਆਪਾਂ ਅੰਦਰ ਲਿਆ ਸਕਦੇ ਹਾਂ ਜੀ। ਬਾਕੀ ਬਾਰੀ ਸਿਰ ਆਪਾਂ ਗੱਲ ਕਰਦੇ ਹਾਂ ਤੇ ਦਸ ਮਰਲੇ ਜਗ੍ਹਾ ਟੋਟਲ ਆਪਾਂ ਨੂੰ ਮਿਲ ਜੂਗੀ। ਜਗ੍ਹਾ ਇਹ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ। ਬਾਕੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਪਹਿਲਾਂ ਕਿਚਨ ਦੇਖ ਲਓ। ਜਦੋਂ ਆਪਾਂ ਲੋਬੀ 'ਚ ਐਂਟਰ ਹੁੰਨੇ ਆ, ਇੱਕ ਪਾਸੇ ਪਹਿਲਾਂ ਆਪਾਂ ਨੂੰ ਕਿਚਨ ਹੀ ਦੇਖਣ ਨੂੰ ਮਿਲੂਗਾ ਜੀ। ਬਾਕੀ ਲੋਬੀ ਦੀ ਛੱਤ ਦੇਖ ਲਓ ਤੇ ਸਾਰਾ ਕੁਝ ਇਹਨਾਂ ਨੇ ਵਧੀਆ ਤਿਆਰ ਕਰਵਾਇਆ ਹੋਇਆ ਜੀ। ਕੱਲਾ ਕੱਲਾ ਕੰਮ ਬਹੁਤ ਸੋਹਣੇ ਢੰਗ ਨਾਲ ਇਹਨਾਂ ਨੇ ਕਰਵਾ ਰੱਖਿਆ ਤੇ ਰੰਗ ਰੋਗਨ ਦਾ ਟੋਟਲ ਵਧੀਆ ਇਹਨਾਂ ਨੇ ਕੰਮ ਕਰਵਾਇਆ ਹੋਇਆ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ ਤਾਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਨੇ। ਤੇ ਘਰ ਆਪਣੇ ਕੋਲੇ ਇਹ ਪਹੁੰਚਿਆ, ਕੋਠੀ ਆਪਣੇ ਕੋਲੇ ਇਹ ਪਹੁੰਚੀ ਹੈ ਸੇਲ ਵਾਸਤੇ, ਵੇਚਣੀ ਹੈ ਇਹਨਾਂ ਨੇ ਕੋਠੀ। ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਇਹਨਾਂ ਨੇ ਤਿਆਰ ਕਰਵਾਈ ਹੋਈ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮਸ ਦੇਖਣ ਨੂੰ ਮਿਲ ਜਾਣਗੇ। ਜਿਹੜੇ ਬੈੱਡਰੂਮਸ ਆਪਾਂ ਨੂੰ ਦੇਖਣ ਨੂੰ ਮਿਲਣਗੇ ਪੂਰੇ ਵਧੀਆ ਖੁੱਲੇ ਡੁੱਲੇ ਤੇ ਕੋਈ ਇਦਾਂ ਨਹੀਂ ਭੀੜ ਭੜੱਕੇ ਜੀ ਜਗ੍ਹਾ ਆਪਾਂ ਨੂੰ ਮਿਲੂਗੀ, ਵਧੀਆ ਜਗ੍ਹਾ ਮਿਲੂਗੀ, ਵਧੀਆ ਬੈੱਡਰੂਮ। ਬਾਕੀ ਜਿਹੜਾ ਬਾਥਰੂਮ ਬਣਿਆ ਹੋਇਆ ਇਹ ਤੁਸੀਂ ਚੈੱਕ ਕਰੋ, ਇਹਦੇ ਵਿੱਚ ਸਟੈਂਡਿੰਗ ਸ਼ੀਟ ਲੱਗੀ ਹੋਈ ਹੈ ਤੇ ਟੋਟਲ ਕੰਮ ਹੋਇਆਗਾ A to Z ਉੱਪਰ ਤੋਂ ਲੈ ਕੇ ਨੀਚੇ ਤੱਕ। ਜਿਹੜਾ ਤੁਸੀਂ ਇਹ ਦੇਖ ਰਹੇ ਹੋ ਇਹ ਆ ਗਿਆ ਜੀ ਸਟੋਰ ਰੂਮ। ਸਟੋਰ ਰੂਮ ਵੀ ਬਹੁਤ ਖੁੱਲਾ ਡੁੱਲਾ ਬਹੁਤ ਵਧੀਆ ਬਣਿਆ ਹੋਇਆ, ਪੂਰਾ ਵੱਡਾ ਬਣਿਆ ਹੋਇਆ। ਜੇ ਇਹਨੂੰ ਆਪਾਂ ਇੱਕ ਰੂਮ ਦੀ ਤਰ੍ਹਾਂ ਵਰਤਣਾ, ਰੂਮ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ। ਬਾਕੀ ਸਟੋਰ ਰੂਮ ਤਾਂ ਜੇ ਆਪਾਂ ਵਰਤਣਾ ਤਾਂ ਸਟੋਰ ਰੂਮ ਤਾਂ ਹੈਗਾ ਹੀ ਹੈ। ਤੇ ਸਾਰਾ ਕੁਝ ਵਧੀਆ ਜੀ। ਟੋਟਲ ਗੱਲਬਾਤ ਆਪਾਂ ਜੇ ਕਰੀਏ ਤਾਂ ਇੱਕ ਨੰਬਰ ਕੋਠੀ ਹੈ ਜੀ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਕੋਠੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਚੱਲਦੀ ਚੱਲਦੀ ਵੀਡੀਓ 'ਚ ਕਰਦੇ ਰਿਹਾ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਜੇ ਚੈਨਲ ਤੇ ਪਹੁੰਚੇ ਹੋ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਇਸੇ ਤਰ੍ਹਾਂ ਦੀ ਨਵੀਂ ਵੀਡੀਓ, ਨਵੇਂ ਕੋਠੀ ਮਕਾਨ ਘਰ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ ਪੂਰੀ। ਬਾਕੀ ਜਿਹੜੀ ਆਪਾਂ ਗੱਲ ਕਰੀਏ ਕੰਧ ਦੀ, ਜਿਹੜੀ ਚਾਰ ਦੀਵਾਰੀ ਵਾਲੀ ਕੰਧ ਹੈ ਉਸ ਦੇ ਉੱਪਰ ਇਹਨਾਂ ਨੇ ਤਾਰਾਂ ਲਾਈਆਂ ਹੋਈਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਗੋਲ-ਗੋਲ, ਤੇ ਵਧੀਆ ਸੇਫਟੀ ਹੈ ਜੀ। ਸਿਕਿਉਰਿਟੀ ਦਾ ਇਹਨਾਂ ਨੇ ਬਹੁਤ ਖਾਸ ਧਿਆਨ ਰੱਖਿਆ ਹੋਇਆ ਹੈ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਕੋਠੀ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਲਾਜ਼ਮੀ ਕਰਿਓ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਜਿਹੜੀ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੀਹ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਆਪਣੇ ਕੋਲੇ ਕੋਠੀ ਇਹ ਪਹੁੰਚੀ ਹੈ ਜਿਹੜੀ ਨਵਾਂ ਸ਼ਹਿਰ ਏਰੀਆ ਚੋਂ ਪਹੁੰਚੀ ਹੈ ਜੀ, ਸ਼ੂਗਰ ਮਿਲ ਦੇ ਬਿਲਕੁਲ ਨੇੜੇ ਹੈ ਜੀ। ਦਸ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਸੋਹਣੀ ਕੋਠੀ ਹੈ। ਰੇਟ ਮਾਲਕ ਨੇ ਵਧੀਆ ਲਾ ਕੇ ਭੇਜਿਆ। ਮਾਲਕ ਨੇ ਕਿਹਾ ਹੈਗਾ ਵੀ ਰੇਟ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਮਾਲਕ ਨੇ ਕਿਹਾ ਵੀ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਆ ਜਾਓ ਇੱਕ ਵਾਰੀ ਘਰੇ, ਬਹਿ ਕੇ ਰੇਟ ਮੁਕਾ ਲਾਂਗੇ, ਗੱਲਬਾਤ ਬਹਿ ਕੇ ਕਰ ਲਾਂਗੇ ਤੇ ਬਹਿ ਕੇ ਗੱਲਬਾਤ ਕਰਕੇ ਰੇਟ ਮੁਕਾ ਕੇ ਤੇ ਕੋਠੀ ਜਿਹੜੀ ਸੇਲ ਕਰ ਦਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ। ਗੱਲਬਾਤ ਤੁਸੀਂ ਕਰਨੀ ਹੋਵੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨੂੰ ਫੋਨ ਲਗਾ ਲਿਓ ਜੀ। ਮਾਲਕ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਉਣਹੱਤਰ ਤੇ ਤਿਹੱਤਰ ਸੱਤ ਸੌ ਪੈਂਹਠ। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦੇਣਾ ਜੀ, ਅਠਾਨਵੇਂ ਸੱਤ ਸੌ ਉਣਹੱਤਰ ਤਿਹੱਤਰ ਸੱਤ ਸੌ ਪੈਂਹਠ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਮਾਲਕ ਨਾਲ ਜਦੋਂ ਗੱਲ ਕਰੋਗੇ ਕੁਛ ਵੀ ਤੁਸੀਂ ਪੁੱਛਣਾ ਮੇਰੇ ਵੱਲੋਂ ਕੋਈ ਵੀ ਜਾਣਕਾਰੀ ਜੇ ਰਹਿ ਗਈ ਹੋਵੇ ਤਾਂ ਮਾਲਕ ਨਾਲ ਗੱਲ ਕਰਕੇ, ਮਾਲਕ ਨੂੰ ਫੋਨ ਕਰਕੇ ਕੁਛ ਵੀ ਪੁੱਛਣਾ, ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ ਜੀ। ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ। ਦਸ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਕੀ ਕੁਛ ਬਣਿਆ ਹੋਇਆ ਉਹ ਤੁਸੀਂ ਸਾਰਾ ਕੁਛ ਆਪੇ ਦੇਖ ਲਿਆ ਜੀ। ਵੀਡੀਓ ਖਤਮ ਨਹੀਂ ਹੋਈ ਸੀ, ਵੀਡੀਓ ਮੁੱਕੀ ਨਹੀਂ ਹੈਗੀ। ਬਾਕੀ ਆਪਾਂ ਜਿਹੜਾ ਬਹਿੜਾ ਦੇਖਿਆ ਸੀਗਾ, ਬਹਿੜਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਸਾਰੇ ਬਹਿੜੇ ਦੇ ਵਿੱਚ ਇਹਨਾਂ ਨੇ ਟਾਈਲਾਂ ਲਗਵਾਈਆਂ ਹੋਈਆਂ ਨੇ, ਕੋਈ ਸੀਮੈਂਟਡ ਫਰਸ਼ ਨਹੀਂ ਹੈਗਾ, ਕੋਈ ਲੋਕ ਟਾਈਲਾਂ ਨਹੀਂ, ਫਲੋਰ ਟਾਈਲਾਂ ਲੱਗੀਆਂ ਹੋਈਆਂ। ਜਿਹੜੇ ਮਾਲਕ ਨੇ ਪੂਰੇ ਸ਼ੌਕੀਨ ਨੇ ਸੀ, ਬਹੁਤ ਸ਼ੌਂਕ ਨਾਲ ਕੋਠੀ ਹੈ ਜਿਹੜੀ ਆਪਦੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਸਾਰਾ ਕੰਮ A to Z ਇਹਨਾਂ ਨੇ ਕਰਵਾ ਰੱਖਿਆ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਬਾਹਰੋਂ ਹੀ ਵਿਹੜੇ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਉੱਪਰੋਂ ਜਿਹੜੀ ਛੱਤ ਹੈ ਉਹ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਪੂਰੀ ਗੱਲ ਮਾਲਕ ਨਾਲ ਮੇਰੀ ਹੋਈ ਤੇ ਮਾਲਕ ਨੇ ਸਾਰਾ ਕੁਝ ਦੱਸਿਆ ਜੀ। ਬਾਕੀ ਮੈਂ ਤਾਂ ਸਾਰੀ ਜਾਣਕਾਰੀ ਤੁਹਾਨੂੰ ਦੇ ਹੀ ਦਿੱਤੀ, ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਨੰਬਰ ਤੁਹਾਨੂੰ ਕਈ ਵਾਰੀ ਆਪਾਂ ਸਕਰੀਨ ਤੇ ਨੀਚੇ ਦੇ ਦਿੰਨੇ ਹਾਂ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕੋਠੀ ਜਿਹੜੀ ਤੁਹਾਨੂੰ ਆਪਾਂ ਦਿਖਾਈ ਕਿਵੇਂ ਦੀ ਲੱਗੀ ਕਮੈਂਟ ਲਾਜ਼ਮੀ ਕਰਿਓ। ਕਮੈਂਟ ਕਰਨਾ ਨਾ ਭੁੱਲਿਓ, ਸਾਰੇ ਕਮੈਂਟ ਲਾਜ਼ਮੀ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਆਏ ਹੋ, ਤੁਹਾਡੇ ਕੋਲੇ ਵੀ ਕੋਠੀ ਹੈ ਜੀ, ਕਿਸੇ ਵੀ ਏਰੀਆ 'ਚ ਹੈ, ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਦੁਬਾਰਾ ਫਿਰ ਤੋਂ ਦੱਸ ਦੇਣਾ, ਬਾਕੀ ਉੱਪਰ ਚੱਲ ਰਿਹਾ ਵਾਰ-ਵਾਰ, ਤੁਸੀਂ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜੋਗੇ ਉਹ ਪੂਰੀ ਵਧੀਆ ਬਣਾ ਕੇ ਭੇਜਿਆ ਕਰੋ, ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ ਜੀ ਮੇਨ ਗੇਟ ਤੋਂ, ਤੇ ਬਿਲਕੁਲ ਆਰਾਮ ਨਾਲ ਬਣਾਇਆ ਕਰੋ, ਕੋਈ ਜ਼ਿਆਦਾ ਜਲਦਬਾਜ਼ੀ ਨਾ ਕਰਿਆ ਕਰੋ। ਬਿਲਕੁਲ ਆਰਾਮ ਨਾਲ, ਸ਼ੌਂਕ ਨਾਲ, ਪੂਰੀ ਵਧੀਆ ਅੰਦਰ ਬਾਹਰੋਂ ਫਰੰਟ ਵਗੈਰਾ ਸਾਰਾ ਦਿਖਾ ਕੇ, ਆਸੇ-ਪਾਸੇ ਦਾ ਏਰੀਆ ਦਿਖਾ ਕੇ, ਸਾਰਾ ਕੁਝ ਵਧੀਆ ਤਰੀਕੇ ਨਾਲ ਉੱਪਰ ਨੀਚੇ ਤੋਂ ਉੱਪਰ ਜਾਣ ਵਾਸਤੇ ਆਪਣੇ ਪੌੜੀਆਂ ਆਮ ਹੁੰਦੀਆਂ ਹੀ ਆ ਜੀ ਸਾਰਿਆਂ ਦੇ ਘਰੀਂ, ਉੱਪਰ ਵੀ ਜਾ ਕੇ ਦਿਖਾਇਆ ਕਰੋ ਸਾਰਾ ਕੁਝ ਤੇ ਬਣਾ ਕੇ ਭੇਜ ਦਿਓ ਪੂਰੀ ਵਧੀਆ। ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਤੇ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਬਾਕੀ ਵੀਡੀਓ ਵਧੀਆ ਲੱਗੀ ਹੈ ਜੇ ਤੁਹਾਨੂੰ ਤਾਂ ਲਾਈਕ ਜ਼ਰੂਰ ਕਰ ਦਿਓ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਮੇਰੇ ਵੱਲੋਂ ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡੀ, ਸਾਰਾ ਕੁਝ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾਇਆ, ਵਧੀਆ ਜਾਣਕਾਰੀ ਦਿੱਤੀ। ਬਾਕੀ ਕੋਈ ਗੱਲ ਕਰਨੀ ਹੈ ਮਾਲਕ ਨਾਲ ਕਰ ਲਿਓ। ਬਾਕੀ ਅੱਜ ਲਈ ਬਸ ਇੰਨੇ ਸੀ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਚੈਨਲ ਨਾਲ ਪੱਕੇ ਤੌਰ ਤੇ ਲਾਜ਼ਮੀ ਜੁੜ ਜਾਓ। ਨੀਚੇ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਕਿਹੜੇ ਏਰੀਏ ਚੋਂ ਕਿੰਨੇ ਰੇਟ ਦੇ ਵਿੱਚ ਕੋਠੀ ਘਰ ਮਕਾਨ ਤੁਹਾਨੂੰ ਚਾਹੀਦਾ ਹੈਗਾ।